ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, 5-5 ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਦੇ 5 ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆਹ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ। ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਅਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇਹਨਾਂ ਦੀ ਸੁਣਾ ਕੇ ਫਰਿਆਦ ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ 'ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਇਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾਅ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।